ਦਾ ਦਿਖਾ ਕੇ ਵੀ ਮੇਰੇ ਆਪ ਦੀ ਦਾਦੀ ਨਾਲ ਗੱਲ ਕਰਾ ਨਹੀਂ ਚਾਹੇ ਮਾਰ ਦੂੰਗਾ ਤੇ ਦਾਦੀ ਨੂੰ ਜਾਣਦਾ ਜਿਹੜਾ ਮੁਰਜੇ ਨੂੰ ਗੋਸ਼ੂ ਆ ਹਾਂ ਜਾ ਉਹ ਘਰੇ ਰਹਿੰਦੀ ਉਹਦੇ ਬੁੱਟ ਰਹਿੰਦੀ ਉਹਦੇ ਘਰੇ ਦਾਦੀ ਦਾ ਪ੍ਰੇਮੀ ਆ ਹਾਂਜੀ ਹਾਂਜੀ ਹਾਂ ਹਾਂ ਪ੍ਰੇਮੀ ਆ ਉਹ ਜੀ ਮੇਰੇ ਘਰ ਵਾਲੀ ਗਈ ਸੀ ਦਵਾਈ ਲੈਣ ਇਹ ਦਬ ਦਵਾਈ ਤਬ ਬਤਾ ਕੇ ਪਤਾ ਨਹੀਂ ਕਿਹੜੇ ਸਾਹ ਨਾਲ ਨਸ਼ਾ ਖਵਾ ਕੇ ਜਾ ਕੇ ਮੈਂ ਇਹ ਲੈ ਜਾ ਹੈ ਕੱਢ ਕੇ ਮੁਰਗੇ ਨੂੰ ਨਸ਼ਾ ਖਵਾ ਕੇ ਰੱਖਦਾ ਰਿਹਾ ਘਰੇ ਹੁਣ ਉਹ ਆ ਗਿਆ ਘਰੇ ਸਾਡੇ ਤਿੰਨ ਚਾਰ ਦਿਨ ਹੋ ਗਏ ਆਪਦੀ ਆਪ ਅਹੀਂ ਨਹੀਂ ਗਏ ਇਹ ਜੀ ਇੱਕ ਬੱਚਾ ਵਿਕੀ ਸਿੰਘ son of ਹਾਕਮ ਸਿੰਘ ਮੈਨੇ ਪਿੰਡ ਦਾ ਸਿਗਾ ਇਹ 13 ਸਾਲ ਦਾ ਬੱਚਾ ਹੈ ਸਕੂਲ ਗਿਆ ਤੇ ਜਦੋਂ ਮੈਂ ਬਰੇਡ ਉੱਥੇ ਹੁਣ ਲੱਗਾ ਕਲਾਸ ਤੇ ਉਹਦਾ ਮੈਨੂੰ ਉਹਨੇ ਲੋ ਤਕਾਇਆ ਦਾ ਤੇ ਉਹ ਗੰਦਾ ਮੈਨੂੰ ਗਦੀਆ ਮਰਮਣ ਬਈ ਮੈਂ ਜਦੋਂ ਪਾਪਾ ਲੱਗਦਾ ਜੇ ਉਹ ਗੰਦਾ ਜੇ ਤੂੰ ਨਾ ਕਰਨਾ ਗਿਆ ਮੈਂ ਜਿੰਮ ਕਰੇਂ ਕ ਗੰਦ ਕਰ ਦੂੰ ਕਰੇ ਜੰਗ ਉਹਦੇ ਦਿਨ ਵੜ ਵੜ ਦੂੰਗਾ ਤੇ ਮੈਨੂੰ ਬੱਚਾ ਉਹ ਗੱਲ ਮਗਾ ਮੈਂ ਨਹੀਂ ਕਹਿੰਦਾ ਕਹਿੰਦਾ ਤੈਨੂੰ ਤੈਨੂੰ ਵਾਰ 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 ਦੇ ਦੂੰਗਾ ਮੈਨੂੰ ਮੈਨੂੰ ਨੇ ਦਾ ਦਿਖਾਇਆ ਤੇ ਮੈਂ ਬੱਚਾ ਗਿਆ ਤਾਂ ਮੈਨੂੰ ਮੈਨੂੰ ਬਾਹਰ ਲੈ ਗਿਆ ਹੱਟ ਫੜ ਕੇ ਤੇ ਬੱਚਾ ਬੱਚਾ ਮੈਨੂੰ ਅੰਦਰ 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 ਲੱਗ ਗਿਆ ਸਕੂਲੋਂ ਦੇ ਸਕੂਲ ਦੇ ਅੰਦਰੋਂ ਲੈ ਕੇ ਗਿਆ ਤੁਹਾਨੂੰ ਹਾਂ ਤੇ ਮੈਡਮ ਨੇ ਰੋਕਿਆ ਨਹੀਂ ਤੁਹਾਨੂੰ ਮੈਡਮ ਨੇ ਰੋਕਿਆ ਨਹੀਂ ਨਹੀਂ ਰੋਕਿਆ ਹੂੰ ਤੇ ਕੀ ਫਿਰ ਉਸ ਤੋਂ ਬਾਅਦ ਕਿੱਥੇ ਲੈ ਕੇ ਗਿਆ ਉਹ ਅੱਧਰ ਤਾਂ ਬਾਅਦ ਅੱਧਰ ਲੈ ਕੇ ਗਿਆ ਪੁੱਤਰ ਪੁੱਤਰ ਜਾ ਕੇ ਬੱਚਾ ਆ ਉਹ ਆਉਣ ਗੇਰੇ ਗੇਰੇ ਕਰਾਏ ਉਹ ਉਹ ਆਉਂਦਾ ਬੱਚੋ ਉਮ ਲੱਗਾ ਬੱਚੋ ਬੱਚਨ ਪਲਸ ਪਲਸ ਦੱਸ ਗਈ ਮੇਰੇ ਦੇ ਪਲਸ ਫਾ ਪਲਸ ਵਰਦੀ ਮੈਨੂੰ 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 ਲੱਭਦੀ ਤੇ ਬੱਚੋ ਆਇਆ ਕਿਤੇ ਮਾਰਿਆ ਵੀ ਦਿੰਦਾ ਕਿੱਧਰ ਆ ਰਹੀ ਸਾਥੇ ਲੈ ਕੇ ਗਈ ਮਟਰਸਾਈਕਲ ਤੇ ਲੈ ਕੇ ਗਿਆ ਤੇ ਮੈਨੂੰ ਆ ਕੇ ਨਾ ਮੈਨੂੰ ਕਹਿੰਦਾ ਮੈਨੂੰ ਕਦੋਂ ਕਦਾਂ ਆਉਣ ਲੱਗੇ ਮੈਨੂੰ ਉਹਨੇ ਪੈਟਰੋਲ ਵੰਬਦੇ ਉਹ ਦਗਾ ਦਾ ਕਹਿੰਦਾ ਮੈਂ ਤੈਨੂੰ ਵਧ ਵਧ ਦੂੰਗਾ ਜੇ ਤੂੰ ਮੈਨੂੰ ਹਣ ਜੇ ਤੂੰ ਐਂ ਕਿਹਾ ਭਈ ਮੈਨੂੰ ਲੈ ਕੇ ਲੱਗੇ ਲੱਗੇ ਗਿਆ ਹੀ ਭਈ ਐਂ ਕਰਕੇ ਆ 12 ਸਾਲ ਉਹ ਕਿੰਨੀਵੀਂ ਕਲਾਸ ਪੜਦਾ ਇਹ 6ਵੀਂ ਕਲਾਸ ਕੀ ਗੱਲ ਹੋਈ ਸੀ ਅੱਜ ਬਾਈ ਜਿਵੇਂ ਅੱਜ ਇੱਕ ਚਵੇਰੇਸ਼ ਘਰੋਂ ਭੇਜਿਆ ਤੇ ਆਕਰਕੇ ਵਰਤੀ ਪਾ ਕੇ ਘਰੋਂ ਭੇਜਿਆ ਅਜਾਬਤ ਸਕੂਲ ਜਾਵੜ ਤੇ ਸਕੂਲ ਉੱਤੇ ਸਕੂਲ ਆ ਗਿਆ ਤੇ ਉਹ ਸੀਗਾ ਕੋਈ ਬੰਦਾ ਸੀਗਾ ਜੀ ਨਹੀਂ ਜਾਣਦੇ ਕਿ ਕੋਟ ਸਕੂਲੋਂ ਲੈ ਗਿਆ ਤੇ ਬਾਅਦ ਚ 20 ਮਿੰਟ ਬਾਅਦ ਉਹਨੇ ਸਰ ਨੇ ਫੋਨ ਲਾਇਆ ਵੀ ਕਹਿੰਦਾ ਤੁਹਾਡੇ ਬੰਦੇ ਨੇ ਕੋਈ ਬੱਚੇ ਨੂੰ ਬਾਹਰ ਲੈ ਗਿਆ। ਮੈਂ ਕਹਾ ਸਰ ਜੀ ਤੂੰ ਭੇਜਿਆਗਾ ਤੂੰ। ਉਹ ਕਹਿੰਦਾ ਮੈਂ ਤੁਹਾਨੂੰ ਫੋਨ ਲਾਇਆ ਤੁਹਾਡੇ ਕੋਲ ਨਹੀਂ ਚੱਕਿਆ ਗਿਆ। ਤੇ ਬਾਅਦ ਚ ਸਕੂਲ ਆਈ। ਉਹ ਸਕੂਲ ਕਹਿੰਦਾ ਵੀ ਸਰ ਕਹਿੰਦਾ ਵੀ ਤੂੰ ਲਾਇ ਰਹੀ ਸੀ ਚੱਕਿਆ ਸੀ। ਤੇ ਜੇ ਆ ਕੇ ਵੇਖਿਆ ਇੱਥੇ ਹੈ ਨਹੀਂ। ਤੇਰੇ ਨੂੰ ਕਹਿਣ ਲੱਗਿਆ ਕਹਿੰਦਾ ਮੈਂ ਵੀ ਤੇਰੇ ਜਿਵੇਂ ਪੁੱਛਿਆ। ਅਰੇ ਦੇ ਮੈਂ ਤੈਨੂੰ ਦਾਅ ਮਾਰੂੰਗੀ ਜੇ ਤੂੰ ਨਾ ਆ ਗਿਆ। ਹੂੰ ਕੀ ਜਾਣਦੇ ਆ ਬੰਦੇ ਨੂੰ ਕੌਣ ਸੀਗਾ ਨਹੀਂ ਜਾਣਦੇ ਜੀ ਅਸੀਂ ਨਹੀਂ ਜਾਣਦੇ ਸੀਗੇ ਤਾਂ ਜਾਣਦੇ ਸੀਗੇ ਤੇ ਫਿਰ ਕਿਵੇਂ ਮੁੰਡਾ ਆਇਆ ਵਾਪਸ ਇਹ ਉਹ ਪੁਲਿਸ ਗਈ ਸੀ ਪੁਲਿਸ ਨੇ ਕਿਆੀ ਬਤਨਵਾ ਦਿੱਤੀ ਪੁਲਿਸ ਨੂੰ ਲੈ ਕੇ ਆਈ ਸਾਡੀ ਬੰਦੇ ਸੀਗੇ ਮੋੜਾ ਮੋੜਾ ਤੇ ਖੜਕੇ ਉਹ ਲੈ ਕੇ ਗੁੱਟਰ ਚਲਾ ਗਿਆ ਸੀ ਯਾਹਨ ਹੂੰ ਗੁੱਟਰ ਕਿੱਥੇ ਰੱਖਿਆ ਇਹਨੂੰ ਫਿਰ ਉਹਨੇ ਉਹ ਕਿੱਥੇ ਨਹੀਂ ਰੱਖਿਆ ਗਿਆ ਇਹਨੂੰ ਔਰ ਕਿਸੇ ਕੋਲੇ ਲੈ ਕੇ ਗਿਆ ਉੱਥੋਂ ਫੇਰ ਵਈ ਫੇਰ ਵਾਪਸ ਆ ਗਏ ਮੁੜ ਕੇ ਆ ਗਏ ਫੇਰ ਵਾਪਸ ਆ ਗਏ ਕਿੰਨਾ ਚਿਰ ਬਾਅਦ ਪੁਲਿਸ ਨੇ ਫੜ ਲਿਆ ਇਹਨੂੰ ਬੰਦੇ ਨੂੰ ਅੱਧਾ ਕਾ 20 ਮਿੰਟ ਅੱਧਾ ਤਾਂ ਘੱਟ 2 ਘੰਟੇ ਹੋ ਗਏ ਹੁਣ 2 ਘੰਟੇ ਕਾਟਾ 1.5 ਘੰਟੇ ਦੇ ਵਿੱਚ ਉਹ ਫੜ ਲੇ ਬੱਚਾ ਠੀਕ ਆ ਸਹੀ ਸਲਾਮਤ ਲੱਗਦਾ ਨਹੀਂ ਜੇ ਪੁਲਿਸ ਨਾ ਪਹੁੰਚਦੀ ਤਾਂ ਮੁੰਡੇ ਨੂੰ ਮਾਰ ਵੀ ਸਕਦਾ ਇਹ ਤਾਂ ਹੈਗੀ ਹੈ ਜਿਹੜਾ ਮਾਰੀ ਦੇਣਾ ਸੀ ਇਹ ਉਹਦੇ ਕੋਲ ਡਾਦਾ ਸੀਗਾ ਕਾਚੂ ਨਹੀਂ ਫਿਰਦਾ ਸੀਗਾ ਦਾਦੂ ਉਹਦੀ ਕੀਤੀ ਹੋਈ ਆ ਨਸ਼ਾ ਉਹਦਾ ਖਾਦਾ ਹੋਇਆ ਕੀ ਪਤਾ ਕੀ ਕਰਨਾ ਕੋਈ ਤੁਹਾਨੂੰ ਫੋਨ ਫੋਨ ਵੀ ਲਾਇਆ ਉਹਨੇ ਵੀ ਪੈਸੇ ਦੇ ਦੋ ਜਾਂ ਮਾਰ ਦੂੰਗਾ ਮੁੰਡਾ ਕੋਈ ਇਦਾਂ ਦਾ ਕੀਤਾ ਨਹੀਂ ਨਹੀਂ ਲਾਇਆ ਕਿਸੇ ਹੈ ਨਾ ਬੱਚੇ ਸਾਡੇ ਨੇ ਕਿਹਾ ਕਹਿੰਦਾ ਮੰਮੀ ਵੀ ਮੈਨੂੰ ਕਿਹਾ ਵੀ ਐ ਕਰਕੇ ਮੈਨੂੰ ਐ ਕਹਿੰਦਾ ਸੀਗਾ ਵੀ ਮੈਂ ਤੈਨੂੰ ਮਾਰ ਦੂੰਗਾ ਜੇ ਤੇ ਆਪਦੇ ਮੰਮੀ ਡੈਡੀ ਨੂੰ ਦੱਸਿਆ ਨਾ ਤੂੰ ਵੀ ਤੈਨੂੰ ਮਾਰ ਕੇ ਹੀ ਸੈਟ ਤੋਂ ਰਹਿਣਾ ਤੇ ਤੁਹਾਡੇ ਮੰਮੀ ਡੈਡੀ ਨੂੰ ਗੋਲੀ ਦੱਸਣਾ ਵੀ ਉਹ ਮੈਨੂੰ ਸਕੂਲੋਂ ਲੈ ਕੇ ਗਿਆ ਆ। ਪੁਲਸ ਦਾ ਧੰਨਵਾਦ ਕਰਦੇ ਹਾਂ। ਹਾਂ ਬਹੁਤ ਧੰਨਵਾਦ ਜਿਹੜਾ ਪੁਲਸ ਦਾ ਜਿਹੜਾ ਇੰਨਾ ਕੋਪ ਕੀਤਾ ਸਾਡੇ ਨਾਲ ਤੁਰੇ ਆ ਬਹੁਤ ਧੰਨਵਾਦ ਹੈਗਾ। ਪਿੰਡ ਮਹਿਣਾ ਜੀ ਕੀ ਗੱਲ ਹੋ ਗਈ ਜੀ? ਜੀ ਮੇਰੇ ਘਰ ਵਾਲੀ ਗਈ ਸੀ ਦਵਾਈ ਲੈਣ। ਇਹ ਦਵ ਦਵਾਈ ਤੋ ਬੋ ਘਾ ਕੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਸ਼ਾ ਖਵਾ ਕੇ ਜਾਂ ਕਿਵੇਂ ਇਹ ਲੈ ਗਿਆ। ਹੈ ਕੱਢ ਕੇ ਮੁਰਕੇ ਨੋਸ਼ਾ ਖਵਾ ਕੇ ਰੱਖਦਾ ਰਿਹਾ ਘਰੇ ਹੁਣ ਉਹ ਆ ਗਿਆ ਘਰੇ ਸਾਡੇ ਤਿੰਨ ਚਾਰ ਦਿਨ ਹੋ ਗਏ ਆਪਦੀ ਆਪ ਅਸੀਂ ਨਹੀਂ ਗਏ ਤੇ ਮੁਰਕੇ ਹੁਣ ਸਾਡੇ ਪੋਤੇ ਨੂੰ ਚੱਕ ਕੇ ਲੈ ਗਿਆ ਜਾਣਦੇ ਵੀ ਪਹਿਲਾਂ ਘਰੇ ਆਉਂਦਾ ਹੀ ਮੁੰਡਾ ਨਾ ਘਰੇ ਨਹੀਂ ਆਉਂਦਾ ਹੀ ਘਰੇ ਬੰਦਾ ਛੋਟੀ ਘਰ ਵਾਲੀ ਨੂੰ ਪਤਾ ਨਹੀਂ ਸੀਗਾ ਵੀ ਐ ਗਲਤ ਕੰਮ ਉਹਨੂੰ ਕੋਈ ਪਤਾ ਨਹੀਂ ਜੀ ਨਾ ਉਹਨੇ ਫੋਨ ਲਾਇਆ ਨਾ ਕੋਈ ਕੋਈ ਗੱਲਬਾਤ ਤੇ ਸਾਨੂੰ ਤਾਂ ਮਾਟਰਾਂ ਨੇ ਫੋਨ ਲਾਇਆ ਤੇ ਫਿਰ ਪਤਾ ਲੱਗਾ ਕਿੰਨੇ ਕਿੰਨੇ ਚ ਰਹਿਦੀ ਛੋਟੀ ਘਰ ਵਾਲੀ ਉਹਦੇ ਨਾਲ ਤੇ ਹੋ ਗਈ ਸਾਲ 6 ਮਹੀਨੇ ਹੋ ਗਏ ਉਹਦੇ ਨਾਲ ਹੀ ਰਹਿੰਦੀ ਹਾਂਜੀ ਤੇ ਕੋਈ ਮਨਾ ਨਹੀਂ ਕੀਤਾ ਕਦੇ ਵੀ ਨਾ ਜਾਇਆ ਕਰਾਂ ਕਿਤਾ ਆ ਜੇ ਟੀਮ ਵਾਲਾ ਕਰੀਏ ਉਹ ਦਬਤ ਪਤਾ ਨਹੀਂ ਕਿਹਦੇ ਹਿਸਾਬ ਨਾਲ ਲੈ ਜਾਂਦਾ ਸੀ ਨਸ਼ਾ ਖਵਾਉਂਦਾ ਸੀ ਪਤਾ ਨਹੀਂ ਕੀ ਕਰਦਾ ਸੀ ਉਹਨੂੰ ਕੋੰਪਲਟ ਘਰ ਵਾਲੀ ਨਾਲ ਰਹਿੰਦੀ ਹੈ ਹਾਂਜੀ ਹੁਣ ਘਰੇ ਆ ਲੱਗਦਾ ਨਹੀਂ ਜੇ ਅੱਜ ਪੁਲਿਸ ਨਾ ਕਾਰਵਾਈ ਕਰਦੀ ਮੁੰਡਾ ਮਾਰ ਦੇਣਾ ਹਾਂਜੀ ਹੋ ਹੋ ਸਕਦਾ ਜੀ ਐਸ ਐਸ ਤਾਂ ਐਸੇ ਚੱਕਰ ਚ ਲੈ ਕੇ ਗਿਆ ਉਹ ਵੀ ਬੰਦਾ ਨਾਲ ਦਾ ਚੱਕੀ ਫਰਦਾ ਉਹ ਜੇ ਕੋਈ ਗੱਲ ਬਾਤ ਸੀ ਤਾਂ ਸਾਡੇ ਨਾਲ ਘਰੇ ਬਹਿ ਕੇ ਕੋਈ ਨਿਵੇੜ ਲੈਂਦਾ ਕੀ ਕਹਿਣਾ ਚਾਹੋਗੇ ਪੁਲਿਸ ਦੀ ਕਾਰਵਾਈ ਛੋੜ ਕਾਰਵਾਈ ਪੁਲਿਸ ਦੀ ਬਹੁਤ ਮਿਹਰਬਾਨੀ ਜਿਹੜੀ ਇਹਨਾਂ ਨੇ ਹਮਦਰਦੀ ਸਾਡੇ ਨਾਲ ਕੀਤੀ ਆ ਕਿੰਨਾ ਚਿਰ ਬਚਾ ਗਿਆ ਵਾਪਸ ਬਹੁਤ ਬਹੁਤ ਧੰਨਵਾਦ ਆ ਗਿਆ ਦੋ ਘੰਟੇ ਤਾਂ ਜੀ ਬੱਚਾ ਸਹੀ ਸਲਾਮਤ ਹਾਂਜੀ ਹਾਂ ਸਹੀ ਸਲਾਮਤ ਇਹ ਨਾ ਜੀ ਜਿਹੜਾ ਇਹ ਮੁੰਡਾ ਸੀ ਆਹ ਇਹ ਮੁੰਡਾ ਇਹਦੇ ਮੁੰਡਾ ਸੀ ਉਹ ਤੇ ਮੁੰਡਾ ਸੀ ਉਹ ਮਾਂ ਉਹਦੀ ਉਹ ਘਰੇ ਰਹਿੰਦੀ ਬੱਟਰ ਉਹ ਆਪ ਹੀ ਆਵ ਚੱਲ ਕੇ ਚਾਰ ਪੰਜ ਦਿਨਾਂ ਕੇ ਘਰੇ ਆ ਕੇ ਜਿਹੜਾ ਉਹ ਮੌਜਰਮ ਸੀਆ ਜਿਹੜਾ ਮੁੰਡੇ ਲੈ ਕੇ ਗਿਆ ਉਹ ਉਹਦੇ ਮਾਂ ਕਹਿੰਦੀ ਉਹ ਚੱਕ ਕੇ ਧੱਕੇਸ਼ਾਹੀ ਨਾਲ ਲੈ ਕੇ ਗਿਆ ਦਾਹ ਦਿਖਾ ਕੇ ਵੀ ਮੇਰੇ ਆਪ ਦੀ ਦਾਦੀ ਨਾਲ ਗੱਲ ਕਰਾ ਨਹੀਂ ਚਾਹਵੇਂ ਮਾਰ ਦੂੰਗਾ ਦਾਦੀ ਕਿੱਥੇ ਰਹਿੰਦੀ ਹੈ ਦਾਦੀ ਪਹਿਲਾਂ ਬੁੱਟ ਰਹਿੰਦੀ ਹੁਣ ਆਪ ਚਾਰ ਦਿਨ ਹੋ ਗਏ ਆਪ ਦੀ ਆਪ ਘਰੇ ਆ ਗਈ ਹੈ ਤੇ ਦਾਦੀ ਨੂੰ ਜਾਣਦਾ ਜਿਹੜਾ ਮੁਰਜ ਨੂੰ ਮੈਂ ਗੋਸ਼ੂ ਹਾਂ ਹਾਂ ਜਾ ਉਹ ਘਰੇ ਰਹਿੰਦੀ ਉਹਦੇ ਬੁੱਟ ਰਹਿੰਦੀ ਉਹਦੇ ਘਰੇ ਉਹ ਦਾਦੀ ਦਾ ਪ੍ਰੇਮੀ ਹੈ ਹਾਂਜੀ ਹਾਂਜੀ ਹਾਂ ਹਾਂ ਪ੍ਰੇਮੀ ਉਹ ਉਹ ਧੱਕੇਸ਼ਾਹੀ ਕਰਦਾ ਸੀ ਇਹਨੂੰ ਤੋ ਵਿਗਾ ਕੇ ਲੈ ਗਿਆ ਰਿਵਾੜ ਕਰਕੇ ਲੈ ਗਿਆ ਨ ਬੱਚੇ ਨੂੰ ਮਾਰ ਦੂੰਗਾ ਦਾਦੀ ਨਾਲ ਗੱਲ ਕਰਾ ਜਾਂ ਦਾਦੀ ਨੂੰ ਲਿਆ ਗ੍ਰੈਬ ਕਰਦਾ ਸੀ ਬੱਚੇ ਨੂੰ ਕਿੰਨੀ ਉਮਰ ਉਹਦੀ ਉਹ ਦੀ ਆ ਕਾਫੀ ਹੋ 50 ਸਾਲ ਦਾ ਹੁਣ ਬਾਕੀ ਦੇ ਅੰਦਰ ਜਾ ਕੇ ਵੇਖਣਾ ਕਾਰਵਾਈ ਕਰਦੇ ਮੁੰਡੇ ਨੂੰ ਮਾਰ ਦਿੰਦੇ ਨੇ ਹਾਂ ਮੁੰਡੇ ਨੂੰ ਦੁਭਕਾਉਂਦਾ ਸੀ ਆਪ ਦੀ ਦਾਦੀ ਲਿਆ ਜਾਂ ਗੱਲ ਕਰਾ ਇਸ ਤਰ੍ਹਾਂ ਹੀ ਦਾਬੇ ਦਿੰਦਾ ਸੀ ਪਹਿਲਾਂ ਹੀ ਬਹੁਤ ਆਪੇ ਦਿੰਦਾ ਸੀ ਉਹਦਾ ਇਸ ਤਰ੍ਹਾਂ ਕਹਿੰਦਾ ਵੀ ਮੈਂ ਤਾਂ ਡਾਕੂ ਐ ਕਰ ਦੂੰਗਾ ਐ ਕਰ ਦੂੰਗਾ ਬਹੁਤ ਜਾਨਕੋ ਬੰਦਾ ਜਿਹੜਾ ਜਿਹਦੇ ਘਰੋਂ ਉਹ ਉਹਦੇ ਇੱਕ ਤਾਂ ਬਾਹਾਂ ਬਾਹ ਵੱਡੀ ਹੋਈ ਐ ਤੇ ਜਦ ਧੱਕੇ ਛਾ ਹੀ ਹੁੰਦੀ ਗਰੀਬ ਬੰਦੇ ਨਾਲ ਉਹਨਾਂ ਨੂੰ ਤੇ ਦਾਦੀ ਕੀ ਕਹਿੰਦੀ ਫਿਰ ਦਾਦੀ ਨੂੰ ਨਹੀਂ ਪੁੱਛਿਆ ਉਹਨਾਂ ਨੇ ਦਾਦੀ ਨੂੰ ਪੁੱਛਿਆ ਦਾਦੀ ਉਹ ਧੱਕੇਸ਼ਾਹੀ ਨਾਲ ਲੈ ਜਾਂਦਾ ਵਕਾਈ ਹੋਏ ਉਹਨਾਂ ਤੇ ਮੈਂ ਮਾਰ ਦੂੰ ਉਹਨਾਂ ਆ ਮਾਰਦੇ ਮੁੰਡੇ ਮਾਰ ਦੂੰ ਉਹ ਡਰ ਕੇ ਉੱਥੇ ਰਹੀ ਜਾਂਦੀ ਹੈ ਇਸ ਤਰ੍ਹਾਂ ਹੁੰਦਾ ਹੈ ਸਾਰਾ ਕੁਝ ਮੈਨੇ ਪਿੰਡ ਦਾ ਬੱਚਾ ਹੈ 13 ਸਾਲ ਉਮਰ ਹੈ ਦੀ 6th ਗ੍ਰੇਡ ਦੇ ਵਿੱਚ ਪੜਦਾ ਸੀ ਸਰਕਾਰੀ ਸਕੂਲ ਮੈਨੇ ਤੇ ਇਹਦੀ ਸਾਨੂੰ ਇਨਫੋਰਮੇਸ਼ਨ ਮਾਰਨਿੰਗ ਆਈ ਸੀਗੀ ਵੀ ਬੱਚਾ ਜਿਹੜਾ ਹੈਗਾ ਇੱਕ ਕਿਡਨੈਪ ਕਰਕੇ ਲੈ ਗਏ ਤੋਂ ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਧਿਆਨ ਚ ਲਿਆਂਦਾ ਗਿਆ ਸੀਗਾ ਤੇ ਸੀਨੀਅਰ ਅਫਸਰਾਂ ਹੋਰ ਸੀਨੀਅਰ ਅਫਸਰਾਂ ਦੇ ਧਿਆਨ ਚ ਤੇ ਉਹਨਾਂ ਨੇ ਉਦੋਂ ਹੀ ਟੀਮਸ ਵੱਖ-ਵੱਖ ਟੀਮ ਜਿਹੜੀਆਂ ਗਠਿਤ ਕਰਕੇ ਰੇਡ ਪਾਰਟੀਆਂ ਮੂਵ ਕਰਾਤੀਆਂ ਸੀਗੀਆਂ ਜਿੱਥੇ ਟੈਕਨੀਕਲ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਡੀਐਸਪੀ ਧਰਮਕੋਟ ਸਾਹਿਬ ਆਪ ਆਗੇ ਸੀਗੇ ਤੇ ਅਸੀਂ ਬੱਚੇ ਨੂੰ ਤੇ ਉਹ ਬੰਦੇ ਨੂੰ ਰਾਉਂਡ ਅਪ ਕਰਨ 'ਚ ਕਾਮਯਾਬ ਹੋਏ ਹਾਂ ਅ ਵਿਦਿਨ 2 ਆਵਰਸ ਅਸੀਂ ਜਿਹੜਾ ਸੁਖਦੇਵ ਸਿੰਘ ਹੈਗਾ son of ਗੱਜਨ ਸਿੰਘ ਜਿਹੜਾ ਬੱਚੇ ਨੂੰ ਲੈ ਕੇ ਗਿਆ ਸੀ ਪੁੱਟਰ ਕਲਾਂ ਦਾ ਇਹਦੇ ਕੋਲੋਂ ਬੱਚਾ ਸਹੀ ਸਲਾਮਤ ਰਿਕਵਰ ਕਰ ਲਿਆ ਸੀਗਾ ਤੇ ਇਹਨਾਂ ਦੇ ਜੀ ਫੈਮਿਲੀ ਰਾਈਵਲਰੀ ਚੱਲ ਰਹੀ ਸੀਗੀ ਫੈਮਿਲੀ ਡਿਸਪਿਊਟ ਸੀਗਾ ਇਹਨਾਂ ਦਾ ਕਾਫੀ ਲੰਬੇ ਟਾਈਮ ਤੋਂ ਤਾਂ ਉਹ ਉਸੇ ਰੰਜਿਸ਼ ਦੇ ਤਹਿਤ ਉਹ ਬੱਚੇ ਨੂੰ ਇੱਥੋਂ ਅਗਵਾ ਕਰਕੇ ਲੈ ਗਿਆ ਸੀ ਕਿੱਥੋਂ ਰਹਿਣ ਵਾਲਾ ਮੈਂ ਕਿ ਨਹੀਂ ਇਹ ਬੁੱਟਰ ਕਲਾਂ ਦਾ ਹੈ ਜੀ ਇਹਦੀ ਹੈਗੀ 42 41 ਸਾਲ ਦੀ ਉਮਰ ਹੈ ਜੀ ਬੰਦੇ ਦੀ ਬੱਚਾ ਨਾ ਪੇਰੈਂਟਸ ਨੂੰ ਹਾਂ ਜੀ ਬੱਚਾ ਫੈਮਿਲੀ ਨੂੰ ਸਹੀ ਸਲਾਮਤ ਹੈਂਡਓਵਰ ਕਰਤਾ ਹੈ ਕੀ ਰਿਕਵਰੀ ਕੀ ਹੋ ਰਹੀ ਹੈ ਉਹਦੇ ਕੋਲ ਇੱਕ ਆਪਾ ਮਿਲਿਆ ਜੀ ਤੇ ਉਹ ਅਸੀਂ ਇਹਨਾਂ ਦੇ ਬਿਆਨਾਂ ਦੇ ਉੱਤੇ ਕਾਰਵਾਈ ਕਰ ਰਹੇ ਆ ਦਾ ਮੈਟਰ ਇਜ਼ ਅੰਡਰ ਇਨਵੈਸਟੀਗੇਸ਼ਨ